ਅੱਜ ਜਿੱਤ ਦੀ ਖੁਸ਼ੀ ਦੇ ਵਿੱਚ ਅ, ਹਲਕਾ ਉੱਤਰੀ ਦੇ ਵਿੱਚ ਲੱਡੂ ਵੰਡੇ ਗਏ ਹੈ, ਢੋਲ ਵਜਾਏ ਗਏ ਹੈ। ਸੋ ਬਹੁਤ ਵਧੀਆ ਲੱਗਦਾ ਹੈ ਕਿਉਂਕਿ ਜਦੋਂ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਸਭ ਆਮ ਲੋਕ ਸਾਥੀਆਂ ਦਾ ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ। ਔਰ ਮੈਂ ਬਹੁਤ ਬਹੁਤ ਮੁਬਾਰਕ ਦੇਵਾਂਗੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਸਾਹਿਬ ਨੂੰ, ਮਿਸਿਸ ਮਾਨ ਨੂੰ ਤੇ ਖਾਸ ਕਰਕੇ ਜਿਹੜੇ ਸਾਡੇ ਹਲਕੇ ਦੇ ਵਿਧਾਇਕ, ਹਲਕਾ ਉੱਤਰੀ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ, ਜਲੰਧਰ ਗਏ ਔਰ ਅੱਜ ਉਹਦਾ ਤੁਸੀਂ ਰਿਜ਼ਲਟ ਦੇਖਿਆ ਹੈ। ਲੋਕਾਂ ਨੇ ਡਿਵੈਲਪਮੈਂਟ ਨੂੰ ਵੋਟ ਪਾਈ ਹੈ, ਲੋਕਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਸੋਚ ਨੂੰ ਸੀ, ਉਹਨਾਂ ਨੂੰ ਡਿਵੈਲਪਮੈਂਟ ਨੂੰ ਵੋਟ ਪਾ ਕੇ ਅੱਜ ਜਿਤਾਇਆ ਮਹਿੰਦਰ ਭਗਤ ਜੀ ਨੂੰ। ਮੈਂ ਸਾਰੇ ਆਮ ਆਦਮੀ ਪਾਰਟੀ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ। ਭਾਰਤ ਮਾਤਾ ਕੀ ਜੈ।
ਪਹਿਲਾਂ ਤਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਜੀ ਬੜਾ ਹੀ ਭਾਗਾਂ ਵਾਲਾ ਦਿਨ ਹੈ। ਸਾਡੇ ਜਲੰਧਰ ਵੈਸਟ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਹਿੰਦਰ ਭਗਤ ਜੀ ਖੜ੍ਹੇ ਸੀਗੇ, ਉਹ ਬਾਹਰੀ ਬਹੁਤ ਹੀ ਭਾਰੀ ਲੀਡ ਦੇ ਨਾਲ ਇਲੈਕਸ਼ਨ ਜਿੱਤੇ ਨੇ। ਅਤੇ ਸਾਡੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਸਾਡੇ ਜਿਹੜੇ ਬਾਨਵੇਂ ਐਮ ਐਲ ਏ ਸੀ, ਜਿਹੜੀ ਅੱਜ ਇਹ ਸੀਟ ਜਿੱਤੇ ਆ, ਇਕਾਨਵੇਂ ਐਮ ਐਲ ਏ ਨੇ, ਚਾਰ ਇਲੈਕਸ਼ਨ ਸਾਡੇ ਹੋਰ ਪਏ ਨੇ। ਸਾਡੀ ਆਮ ਆਦਮੀ ਪਾਰਟੀ ਦੇ ਵਿਕਾਸ ਦੇ ਕੰਮਾਂ 'ਤੇ ਵੋਟ ਪੈਂਦੀ ਹੈ ਅਤੇ ਸਾਡੇ ਪਚਾਨਵੇਂ ਐਮ ਐਲ ਏ ਬੀਤੇ ਦਿਨਾਂ 'ਚ ਹੁਣ ਇਲੈਕਸ਼ਨ ਹੋਣ ਜਾ ਰਹੇ, ਪਚਾਨਵੇਂ ਐਮ ਐਲ ਏ ਬਣਨਗੇ। ਮੈਂ ਆਪਣੇ ਵੱਲੋਂ ਅਤੇ ਸਾਰੀ ਆਪਣੀ ਟੀਮ ਵੱਲੋਂ ਅਤੇ ਪੂਰੇ ਪੰਜਾਬ ਨੂੰ ਅਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਨੌਰਥ ਹਲਕਾ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਲੱਖ ਲੱਖ ਵਧਾਈ ਦੇਣਾ ਹਾਂ। ਅਤੇ ਇਸ ਦੇ ਨਾਲ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਜਲੰਧਰ ਦੇ ਵਿੱਚ ਉਪ ਚੁਣਾਵ ਸੀਗੇ, ਉੱਥੇ ਜਿਹੜੀ ਹੁੰਜਾ ਫੋਰ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ, ਇੱਥੋਂ ਇੱਕ ਕਲੀਅਰ ਕੱਟ ਮੈਸੇਜ ਆ ਰਿਹਾ ਕਿ ਜਿਹੜੇ ਲੋਕਾਂ ਨੇ ਡਿਵੈਲਪਮੈਂਟ ਨਾਮ ਨੂੰ ਵੋਟ ਪਾਈ ਹੈ, ਜਿਹੜੇ ਲੋਕ ਪਾਰਟੀ ਦੇ ਪਿੱਠ ਤੇ ਛੁਰਾ ਭੌਂਕ ਕੇ ਚਲੇ ਗਏ ਸੀਗੇ, ਅੱਜ ਉਹਨਾਂ ਨੂੰ ਕਰਾਰੀ ਹਾਰ ਮਿਲੀ ਹੈ ਔਰ ਪਾਰਟੀ ਦੀ ਜਿਹੜੀ ਆ ਰਿਕਾਰਡ ਤੋੜ ਜਿੱਤ ਹੋਈ ਹੈ। ਇਹ ਸਿਰਫ ਲੋਕਾਂ ਦੇ ਡਿਵੈਲਪਮੈਂਟ ਨੇ ਦੇ ਕੰਮਾਂ ਨੂੰ ਲੋਕਾਂ ਨੇ ਦੇਖਿਆ, ਲੋਕਾਂ ਨੇ ਸਰਾਹਿਆ ਉਹਨੂੰ। ਇਹ ਜਿੱਤ ਹੈ ਭਗਵੰਤ ਮਾਨ ਜੀ ਦੀ, ਇਹ ਜਿੱਤ ਹੈ ਰਾਘਵ ਚੱਢਾ ਜੀ ਦੀ, ਉਹ ਸਾਰੀ ਆਮ ਆਦਮੀ ਪਾਰਟੀ ਦੀ। ਉਹ ਸਾਡੇ ਜਿਹੜੇ ਨਾਰਥ ਦੇ ਖਾਸ ਤੌਰ ਤੇ ਵਿਧਾਇਕ ਨੇ ਚੌਧਰੀ ਮਦਨ ਲਾਲ ਬੱਗਾ ਜੀ ਨੇ, ਸਾਡੇ ਸਾਰੇ ਜਿੰਨੇ ਵੀ ਮੈਂਬਰ ਹੈ ਨਾਰਥ ਦੇ, ਸਭ ਦੀ ਡਿਊਟੀ ਲਾਈ ਸੀ ਉੱਥੇ ਔਰ ਇਹ ਸਾਰਿਆਂ ਨੇ ਉੱਥੇ ਜਾ ਕੇ ਮਿਹਨਤ ਕੀਤੀ ਹੈ। ਚਲੋ ਹਰ ਇੱਕ ਬੰਦੇ ਨੇ ਆਪਣਾ ਜਿਹੜਾ ਯੋਗਦਾਨ ਹੈ, ਇਹ ਇੱਕ ਯੱਗ ਸੀਗਾ ਜਿਸ 'ਚ ਸਭ ਨੇ ਆਪਣੀ ਆਹੂਤੀ ਪਾਈ ਹੈ ਔਰ ਉਹਦਾ ਫਲ ਸਾਨੂੰ ਇਹੀ ਮਿਲਿਆ ਕਿ ਸਾਡੇ ਜਲੰਧਰ ਦੇ ਵਿੱਚ ਜਿਹੜੀ ਪੈਂਤੀ ਹਜ਼ਾਰ ਤੋਂ ਵੀ ਵੱਧ ਜਿਹੜੀ ਲੀਡ ਮਿਲੀ ਹੈ, ਉਹਦੇ ਨਾਲ ਜਿੱਤ ਹੋਈ ਹੈ ਔਰ ਇੱਕ ਨਵਾਂ ਬਦਲਾਵ ਇੱਥੇ ਆਇਆ ਹੈ। ਔਰ ਬਹੁਤ ਬਹੁਤ ਮੈਂ ਮੁਬਾਰਕਬਾਦ ਦਊਂਗਾ ਸਾਡੇ ਸਾਰੇ ਨਾਰਥ ਹਲਕੇ ਦੇ ਵਾਸੀਆਂ ਨੂੰ ਔਰ ਪੂਰੇ ਪੰਜਾਬ ਦੇ ਵਾਸੀਆਂ ਨੂੰ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਜੀ ਦੀ ਜਿਹੜੀ ਸੋਚ ਹੈ ਉਹ 'ਤੇ ਮੋਹਰ ਲਾਉਂਦੇ ਹੋਏ ਇੰਨੀ ਰਿਕਾਰਡ ਤੋੜ ਵੋਟਾਂ ਦੇ ਨਾਲ ਇਹ ਜਿੱਤ ਦਿੱਤੀ ਹੈ। ਔਰ ਅੱਗੇ ਵੀ ਜਿੰਨੇ ਵੀ ਇਲੈਕਸ਼ਨ ਆਣੇ ਹੈ, ਤੁਸੀਂ ਇਹ ਚੀਜ਼ ਯਾਦ ਰੱਖਿਓ, ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਰਹੂਗਾ ਔਰ ਨੰਬਰ ਇੱਕ ਤੇ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤ ਹੋਊਗੀ।
ਅ, ਚੌਧਰੀ ਮਦਨ ਲਾਲ ਬੱਗਾ ਜੀ ਦੇ ਟੀਮ ਮੈਂਬਰ ਜੀ। ਪਹਿਲਾਂ ਤਾਂ ਮੈਂ ਸਾਰੇ ਹੀ ਪੰਜਾਬ ਨਿਵਾਸੀਆਂ ਨੂੰ, ਲੁਧਿਆਣਾ ਵੈਸਟ ਜਲੰਧਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੂੰਗਾ, ਜਿੱਥੇ ਕਿ ਬੜੀ ਵੱਡੀ ਲੀਡ ਨਾਲ, ਸੈਂਤੀ ਹਜ਼ਾਰ ਦੀ ਲੀਡ ਦੇ ਨਾਲ ਲੁਧਿਆਣਾ ਵੈਸਟ ਦੇ ਵਿੱਚ ਚੌਧਰੀ ਪਰਿਵਾਰ ਅੱਜ ਜਿੱਤਿਆ ਹੈ, ਜੋ ਕਿ ਆਮ ਆਦਮੀ ਪਾਰਟੀ ਕੋਲ ਦੋ ਹਜ਼ਾਰ ਬਾਈ ਦੇ ਵਿੱਚ ਗੱ- ਬੜੀ ਵੱਡੀ ਗਲਤੀ ਹੋ ਗਈ ਸੀ ਸ਼ੀਤਲ ਅੰਗੁਰਾਲ ਨੂੰ ਆਪਣੀ ਪਾਰਟੀ ਦੇ ਵਿੱਚ ਲੈ ਕੇ, ਜਿਹੜਾ ਕਿ ਬੰਦਾ ਉਹਦਾ ਕੋਈ ਸਟੈਂਡ ਹੀ ਨਹੀਂ, ਸਾਈਕਲ ਦਾ ਵੀ ਸਟੈਂਡ ਉਸ ਬੰਦੇ ਦਾ ਕੋਈ ਸਟੈਂਡ ਹੀ ਨਹੀਂ, ਕਦੀ ਉਧਰ ਤੇ ਕਦੀ ਉਧਰ। ਪਹਿਲਾਂ ਰਿਜ਼ਾਈਨ ਦੇ ਕੇ ਫੇਰ ਕਹਿੰਦਾ ਮੈਨੂੰ ਵਾਪਸ ਲੈ ਲਓ, ਪਰ ਪਾਰਟੀ ਨੇ ਉਹ ਉਹਦਾ ਅ, ਅਸਤੀਫਾ ਸਵੀਕਾਰ ਨਹੀਂ ਕੀਤਾ ਤੇ ਉਸ ਹਲਕੇ ਦੁਬਾਰਾ ਇਲੈਕਸ਼ਨ ਹੋਏ ਤੇ ਸਾਰੀ ਹੀ ਪੰਜਾਬ ਨੇ, ਸਾਡੇ ਨਾਰਥ ਦੀ ਟੀਮ ਨੇ ਜਾ ਕੇ ਉੱਥੇ ਮਿਹਨਤ ਕੀਤੀ। ਅੱਜ ਸੈਂਤੀ ਹਜ਼ਾਰ ਦੀ ਲੀਡ ਨਾਲ ਪੂਰਾ ਝਾੜੂ ਫਿਰ ਗਿਆ ਤੇ ਮੈਂ ਸਾਰੇ ਪੰਜਾਬ ਨਿਵਾਸੀਆਂ ਨੂੰ ਬਹੁਤ ਮੁਬਾਰਕ ਦੁਬਾਰਾ ਦੇਣਾ ਚਾਹੂੰਗਾ। ਬਹੁਤ ਬਹੁਤ ਧੰਨਵਾਦ। ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ।
ਬਹੁਤ ਵੱਡੀ ਜਿੱਤ ਹੈ। ਇਹਦੇ ਵਿੱਚ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬੜਾ ਯੋਗ ਹੈ ਕਿ ਉਹ ਪਰਿਵਾਰ ਸਮੇਤ ਉੱਥੇ ਉਹਨਾਂ ਨੇ ਮਿਹਨਤ ਕੀਤੀ, ਉੱਥੇ ਆਪਣਾ ਦਫ਼ਤਰ ਬਣਾਇਆ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਜਿੱਤ ਤੋਂ ਬਾਅਦ ਜਿਹੜੇ ਵੀ ਤੁਸੀਂ ਆਪਣੇ ਕੰਮ ਕਰਾਣੇ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਮੇਰਾ ਇੱਕ ਦਫ਼ਤਰ ਜਲੰਧਰ ਵਿੱਚ ਜਿਹੜਾ ਖੋਲ੍ਹਿਆ ਤੁਸੀਂ, ਇਹ ਤੁਹਾਡੇ ਸਾਰੇ ਕੰਮ ਇੱਥੇ ਹੋਣਗੇ। ਉਹ ਵਿਸ਼ਵਾਸ ਨੂੰ ਜਤਾਉਂਦੇ ਹੋਏ ਜਲੰਧਰ ਦੀ ਜਨਤਾ ਨੇ ਆਪਣਾ ਇੱਕ ਇੱਕ ਵੋਟ ਪਾ ਕੇ ਅੱਜ ਉੱਥੇ ਸਾਡੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਮਾਣ ਰੱਖਿਆ ਤੇ ਅਸੀਂ ਬਹੁਤ ਵੱਡੀ ਵੋਟਾਂ ਨਾਲ ਜਿੱਤ ਪ੍ਰਾਪਤ ਹੋਈ। ਤੇ ਉਸ ਦੇ ਵਿੱਚ ਸਾਡੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਜਿਨ੍ਹਾਂ ਨੇ ਵੀ ਉੱਥੇ ਜਾ ਕੇ ਦਿਨ ਰਾਤ ਪੂਰੀ ਟੀਮ ਦੇ ਨਾਲ ਉੱਥੇ ਮਿਹਨਤ ਕੀਤੀ, ਉਹਦੇ ਸਦਕਾ ਅੱਜ ਸਾਨੂੰ ਬਹੁਤ ਵੱਡੀ ਜਿੱਤ ਹੋਈ। ਅਸੀਂ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ 'ਤੇ ਆਪਣਾ ਵਿਸ਼ਵਾਸ ਜਤਾਇਆ ਤੇ ਉਹਨਾਂ 'ਤੇ ਵਿਸ਼ ਉਹਨਾਂ ਦਾ ਵਿਸ਼ਵਾਸ ਰੱਖਦੇ ਹੋਏ ਵੋਟਾਂ ਪਾ ਕੇ ਆਪਣਾ ਭਗਤ ਜੀ ਨੂੰ ਜਿਤਾਇਆ। ਬਹੁਤ ਬਹੁਤ ਜਲੰਧਰ ਵਾਲਿਆਂ ਦਾ ਧੰਨਵਾਦ, ਪੰਜਾਬ ਵਾਲਿਆਂ ਦਾ ਧੰਨਵਾਦ, ਸਾਡੇ ਅਰਵਿੰਦ ਕੇਜਰੀਵਾਲ ਵਾਲਿਆਂ ਦਾ, ਕੇਜਰੀਵਾਲ ਜੀ ਦਾ ਧੰਨਵਾਦ, ਸਰਦਾਰ ਭਗਵੰਤ ਸਿੰਘ ਦਾ ਮਾਨ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਖੁਸ਼ੀਆਂ ਮਨਾ ਰਹੇ ਹਾਂ ਅੱਜ, ਆਪਣੇ ਢੋਲ ਵਜਾ ਰਹੇ ਹਾਂ ਤੇ ਲੱਡੂ ਵੰਡ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਅੱਜ ਦੀ ਜਿਹੜੀ ਜਿੱਤ ਹੈ, ਇਹਨੇ ਦਿਖਾ ਦਿੱਤਾ ਕਿ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਰਦਾਰ ਭਗਵੰਤ ਮਾਨ ਦੇ ਉੱਤੇ ਵਿਸ਼ਵਾਸ ਕਰਕੇ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਸੀਐਮ ਬਣਾਇਆ ਸੀ ਤੇ ਉਹਨਾਂ ਦੇ ਕੀਤੇ ਹੋਏ ਢਾਈ ਸਾਲ ਦੇ ਕੰਮਾਂ ਦੀ ਜੇ ਮਿਹਨਤ ਦੇ ਸਦਕਾ ਅੱਜ ਜਲੰਧਰ ਦੀ ਜਨਤਾ ਨੇ ਇਹ ਫਤਵਾ ਜਾਰੀ ਕਰਕੇ ਅੱਜ ਏਡੀ ਵੱਡੀ ਜਿੱਤ ਜਿਹੜੀ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਈ ਹੈ, ਉਹਦਾ ਪੂਰਾ ਇੱਕ ਇੱਕ ਰਿਣ ਜਿਹੜਾ ਉਹ ਪੂਰੇ ਪੰਜਾਬ ਦੀ ਡਿਵੈਲਪਮੈਂਟ ਦੇ ਰੂਪ ਦੇ ਵਿੱਚ ਭਗਵੰਤ ਮਾਨ ਜੀ ਲਾਹਣਗੇ। ਅਸੀਂ ਪੂਰੇ ਪੰਜਾਬ ਵਾਸੀਆਂ ਨੂੰ ਤੇ ਜਲੰਧਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਐਡੀ ਵੱਡੀ ਜਿੱਤ ਲਈ।